ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੋਵੇ ਨਾ, ਇਸ ਭਾਵਨਾ ਨਾਲ ਮੱਥਾ ਟੇਕਿਓ ਕਿ ਸਰੀਰ ਕਰਕੇ ਭਾਵੇਂ ਬੰਦਾ ਘਰ ਨੂੰ ਚਲਿਆ ਜਾਵੇ, ਪਰ ਮਨ ਇੱਥੇ ਗੁਰੂ ਦੇ ਚਰਨਾਂ ਵਿੱਚ ਬੰਨ੍ਹਿਆ ਜਾਵੇ। ਜਿਸ ਤਰ੍ਹਾਂ ਪੀਰ ਬੁੱਧੂ ਸ਼ਾਹ ਨੇ, ਸੈਯਦ ਬਦਰਦੀਨ ਜਿਨ੍ਹਾਂ ਦਾ ਨਾਮ ਹੈ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਜਿੱਦਣ ਪਹਿਲੀ ਵਾਰ ਦੀਦਾਰੇ ਕੀਤੇ ਤੇ ਉਹਨਾਂ ਨੇ ਬਚਨ ਕੀਤਾ, ਐਸੀ ਮਿਲਣੀ ਅਬ ਮਿਲ ਗਇਓ, ਲੈ ਦਰਸ਼ਨ ਕੋ ਮਨ ਦੇ ਗਇਓ। ਬਾਜਾਂ ਵਾਲਿਆ, ਤੇਰੇ ਚਰਨਾਂ ਵਿੱਚ ਮੱਥਾ ਧਰਿਆ, ਪਰ ਸੱਚ ਜਾਣੀਂ ਅੱਜ ਤੇਰੇ ਚਰਨਾਂ ਵਿੱਚ ਆਪਣਾ ਮਨ ਵੇਚ ਕੇ ਤੇਰੀ ਮੂਰਤ ਨੂੰ ਨੇਤਰਾਂ ਵਿੱਚ ਵਸਾ ਕੇ ਚੱਲਿਆ ਹਾਂ। ਆਪਾਂ ਵੀ ਇਸ ਤਰ੍ਹਾਂ ਜਦੋਂ ਗੁਰੂ ਘਰ ਆਉਂਦੇ ਆ, ਮੈਂ ਇੱਕ ਬੇਨਤੀ ਅਕਸਰ ਕਰਦਾ, ਗੁਰੂ ਘਰ ਦੀ ਦਹਲੀਜ਼ ਦੇ ਅੰਦਰ ਆਉਣ ਤੋਂ ਪਹਿਲਾਂ ਨਾ ਇੱਕ ਵਾਰ ਅੱਖਾਂ ਬੰਦ ਕਰਕੇ ਆਪਣੇ ਕੀਤੇ ਮਾੜੇ ਕੰਮ, ਗਲਤੀਆਂ ਯਾਦ ਕਰ ਲੈਣੀਆਂ ਚਾਹੀਦੀਆਂ। ਜਦੋਂ ਦਿਨ ਦੇ ਵੀ ਕੀਤੇ ਮਾੜੇ ਕੰਮ ਯਾਦ ਕਰ ਲਏ, ਮੁੜ ਕੇ ਸੰਗਤ ਵਿੱਚ ਆ ਕੇ ਧਿਆਨ ਨਹੀਂ ਖਿੰਡਣਾ। ਧਿਆਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਹੋਵੇਗਾ, ਸ਼ਬਦ ਚੱਲੇਗਾ, ਹਰਿ ਜੂ ਰਾਖ ਲੇਹੁ ਪਤ ਮੇਰੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਜਦੋਂ ਇਸ ਭਾਵਨਾ ਨਾਲ ਆਵਾਂਗੇ ਕਿ ਅੱਜ ਕੀਤੀਆਂ ਸਾਰੀਆਂ ਭੁੱਲਾਂ ਬਖਸ਼ਾਉਣੀਆਂ ਨੇ, ਤੇ ਭਾਵਨਾ ਨਾਲ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਕਵਾਂਗੇ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ। ਤੇ ਭਰੋਸਾ ਰੱਖਿਓ, ਅੱਜ ਤੱਕ ਬਾਹਰਲੀਆਂ ਅੱਖਾਂ ਨਾਲ ਦਰਸ਼ਨ ਕਰਦੇ ਆ, ਰੁਮਾਲੇ ਨਜ਼ਰ ਆਉਂਦੇ ਆ, ਤਾਬਿਆ ਤੇ ਬੈਠਾ ਗ੍ਰੰਥੀ ਸਿੰਘ ਨਜ਼ਰ ਆਉਂਦਾ ਹੈ, ਅੰਦਰਲੀ ਅੱਖਾਂ ਨਾਲ ਤਾਬਿਆ ਤੇ ਵੇਖਿਓ, ਬਾਜਾਂ ਵਾਲਾ ਖੁਦ ਨਜ਼ਰ ਆਵੇਗਾ।